ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਦੀ ਨਵੀਂ ਕਹਾਣੀ, ਕਹਾਣੀਕਾਰ ਨੇ ਹਰਪਾਲ ਸਿੰਘ। ਆਓ ਸ਼ੁਰੂ ਕਰਦੇ ਹਾਂ। ਗੱਲ ਕੋਈ 1965-66 ਦੀ ਆ। ਪੰਜਾਬ ਦੇ ਇੱਕ ਨਿੱਕੇ ਜਿਹੇ ਪਿੰਡ 'ਚ ਸਿੰਗਾਪੁਰ ਰਹਿੰਦੀ ਮਹਿੰਦਰ ਕੌਰ ਆਪਣੇ ਦੋ ਭਤੀਜਿਆਂ ਵਿੱਚੋਂ ਇੱਕ ਦਿਆਲੇ ਨੂੰ ਪਿੰਡੋਂ ਆਪਣੇ ਨਾਲ ਸਿੰਗਾਪੁਰ ਲੈ ਗਈ। ਦਿਆਲੇ ਦੀ ਉਮਰ ਉਸ ਸਮੇਂ ਕੋਈ 10-12 ਸਾਲਾਂ ਦੀ ਸੀ। ਉੱਥੇ ਜਾ ਕੇ 2-4 ਸਾਲ ਘਰ ਰੱਖ ਕੇ ਭੂਆ ਨੇ ਦਿਆਲੇ ਨੂੰ ਇੱਕ ਫੈਕਟਰੀ ਵਿੱਚ ਕੰਮ ਤੇ ਲਗਾ ਦਿੱਤਾ। ਗੋਰਿਆਂ ਦੀ ਫੈਕਟਰੀ ਵਿੱਚ ਕੰਮ ਕਰਦਿਆਂ ਕਰਦਿਆਂ ਦਿਆਲਾ ਹੌਲੀ-ਹੌਲੀ ਅੰਗਰੇਜ਼ੀ ਬੋਲਣ ਲੱਗ ਪਿਆ। ਉੱਥੇ ਰਹਿੰਦੇ-ਰਹਿੰਦੇ ਦਿਆਲੇ ਦਾ ਰਹਿਣ-ਸਹਿਣ ਵੀ ਵਧੀਆ ਹੋ ਗਿਆ। ਜੱਟ ਪਰਿਵਾਰ ਨਾਲ ਸੰਬੰਧ ਰੱਖਣ ਕਰਕੇ ਉਸ ਦਾ ਸਰੀਰ ਬੜਾ ਨਰੋਆ ਸੀ। ਕੱਦ ਕਾਠ ਵੀ ਬਹੁਤ ਸੋਹਣਾ ਸੀ। ਕੋਈ 6.25 ਫੁੱਟ ਲੰਮਾ ਤੇ ਚੌੜੀ ਛਾਤੀ ਵਾਲੇ ਸਰੀਰ ਦਾ ਮਾਲਕ ਦਿਆਲਾ ਜਦੋਂ ਪੱਗ ਬੰਨ੍ਹਦਾ ਤਾਂ ਕਿਸੇ ਜੰਗੀਰਦਾਰ ਤੋਂ ਘੱਟ ਨਹੀਂ ਸੀ ਲੱਗਦਾ। ਵਧੀਆ ਤੇ ਰੱਜਵੇਂ ਖਾਣ ਪੀਣ ਨਾਲ ਉਸ ਦਾ ਰੰਗ ਬਿਲਕੁਲ ਕਸ਼ਮੀਰੀ ਸੇਬ ਵਰਗਾ ਲਾਲ ਹੋ ਗਿਆ ਸੀ। ਕੋਈ 16-17 ਸਾਲ ਸਿੰਗਾਪੁਰ ਰਹਿਣ ਤੋਂ ਬਾਅਦ ਇੱਕ ਦਿਨ ਦਿਆਲੇ ਨੇ ਆਪਣੇ ਮਾਲਕ ਨੂੰ ਛੁੱਟੀ ਦੇਣ ਬਾਰੇ ਕਿਹਾ। ਇੰਨੇ ਸਾਲਾਂ ਤੋਂ ਉਸਨੇ ਕਦੇ ਛੁੱਟੀ ਨਹੀਂ ਲਈ ਸੀ। ਜਦੋਂ ਮਾਲਕ ਨੇ ਛੁੱਟੀ ਦਾ ਕਾਰਨ ਪੁੱਛਿਆ ਤਾਂ ਦਿਆਲੇ ਨੇ ਇੰਡੀਆ ਆਪਣੇ ਪਿੰਡ ਜਾਣ ਦੀ ਇੱਛਾ ਜ਼ਾਹਿਰ ਕੀਤੀ। ਮਾਲਕ ਉਸਦੇ ਕੰਮ ਤੋਂ ਬਹੁਤ ਖੁਸ਼ ਸੀ, ਇਸ ਕਰਕੇ ਉਹ ਇੰਡੀਆ ਦਾ ਨਾਂ ਸੁਣ ਕੇ ਚਿੰਤਿਤ ਹੋ ਗਿਆ। ਉਸ ਨੂੰ ਲੱਗਾ ਸ਼ਾਇਦ ਦਿਆਲਾ ਵਾਪਸ ਆਵੇ ਹੀ ਨਾ, ਇਸ ਕਰਕੇ ਉਹ ਕਈ ਦਿਨ ਟਾਲ ਮਟੋਲ ਕਰਦਾ ਰਿਹਾ। ਅਖੀਰ ਜਦੋਂ ਦਿਆਲਾ ਨਾ ਟਲਿਆ ਤੇ ਮਾਲਕ ਨੇ ਇੱਕ ਯੋਜਨਾ ਤਹਿਤ ਦਿਆਲੇ ਨੂੰ ਕਿਹਾ ਕਿ ਉਸ ਨੂੰ ਛੁੱਟੀ ਨਹੀਂ ਮਿਲ ਸਕਦੀ, ਪਰ ਜੇ ਉਹ ਜਾਣਾ ਹੀ ਚਾਹੁੰਦਾ ਹੈ ਤਾਂ ਉਹ ਪੱਕੇ ਤੌਰ ਤੇ ਚਲਾ ਜਾਵੇ। ਉਸ ਨੂੰ ਲੱਗਾ ਕਿ ਦਿਆਲਾ ਪੱਕੇ ਤੌਰ ਤੇ ਜਾਣ ਲਈ ਰਾਜ਼ੀ ਨਹੀਂ ਹੋਵੇਗਾ ਤੇ ਇੰਡੀਆ ਜਾਣ ਦਾ ਖਿਆਲ ਹਮੇਸ਼ਾ ਲਈ ਛੱਡ ਦੇਵੇਗਾ। ਪਰ ਦਿਆਲਾ ਤਾਂ ਜਿਵੇਂ ਹੁਣ ਪਿੰਡ ਜਾਣਾ ਤੈਅ ਕਰ ਚੁੱਕਾ ਸੀ। ਬੇਸ਼ੱਕ ਉਹ ਸਿੰਗਾਪੁਰ ਦਾ ਜੀਵਨ ਪੂਰੀ ਤਰ੍ਹਾਂ ਅਪਣਾ ਚੁੱਕਾ ਸੀ, ਪਰ ਉਹ ਆਪਣਾ ਵਿਆਹ ਆਪਣੇ ਪਿੰਡ ਹੀ ਕਰਨਾ ਚਾਹੁੰਦਾ ਸੀ। ਜਦੋਂ ਮਾਲਕ ਨੇ ਪੱਕੇ ਤੌਰ ਤੇ ਜਾਣ ਦੀ ਸ਼ਰਤ ਰੱਖੀ ਤਾਂ ਦਿਆਲਾ ਸੋਚੀਂ ਪੈ ਗਿਆ। ਉਸਨੇ ਵੀ ਸੋਚਿਆ ਕਿ ਮਾਲਕ ਸ਼ਾਇਦ ਉੱਪਰੇ ਮਨੋਂ ਹੀ ਪੱਕੇ ਤੌਰ ਤੇ ਜਾਣ ਦੀ ਗੱਲ ਕਹਿ ਰਿਹਾ ਹੋਵੇ। ਉਸਨੇ ਵੀ ਬਿਨਾਂ ਸੋਚੇ ਹੀ ਕਹਿ ਦਿੱਤਾ ਕਿ ਉਸ ਨੂੰ ਪੱਕਾ ਹੀ ਭੇਜ ਦੇਵੇ। ਕੁਝ ਦਿਨ ਇਸੇ ਤਰ੍ਹਾਂ ਲੰਘ ਗਏ ਤੇ ਦਿਆਲੇ ਦੇ ਵਾਰ-ਵਾਰ ਕਹਿਣ ਤੇ ਗੁੱਸੇ ਵਿੱਚ ਆਏ ਮਾਲਕ ਉਸ ਨੂੰ ਸਦਾ ਲਈ ਛੁੱਟੀ ਦੇ ਦਿੱਤੀ। ਦਿਆਲਾ ਵੀ ਪਿੰਡ ਆਉਣ ਲਈ ਤਿਆਰ ਬੈਠਾ ਸੀ। ਉਸਨੇ ਪਾਂਧਾ ਨਹੀਂ ਪੁੱਛਿਆ। ਆਪਣੀ ਸਾਰੀ ਕਮਾਈ, ਗਹਿਣੇ ਤੇ ਸੋਨਾ ਆਦਿ ਇਕੱਠਾ ਕਰਕੇ ਦਿਆਲਾ ਆਪਣੇ ਪਿੰਡ ਆ ਗਿਆ। ਪਿੰਡ ਆ ਕੇ ਆਪਣਾ ਜੱਦੀ ਘਰ ਦੁਬਾਰਾ ਬਣਾਇਆ। ਮਾਂ-ਬਾਪ ਨੇ ਵਿਆਹ ਕਰ ਦਿੱਤਾ। ਬਹੁਤ ਸੋਹਣੀ ਸੁਨੱਖੀ ਪਤਨੀ ਮਿਲ ਗਈ। ਸਾਲ ਬਾਅਦ ਪਹਿਲਾਂ ਮੁੰਡਾ ਜੰਮਿਆ ਤੇ ਫਿਰ 2-3 ਸਾਲ ਬਾਅਦ ਇੱਕ ਕੁੜੀ। ਦਿਆਲੇ ਦਾ ਭਰਾ ਸਵਰਨ ਤਾਂ ਪਹਿਲਾਂ ਹੀ ਵਿਆਹਿਆ ਗਿਆ ਸੀ। ਉਸ ਦੇ ਵੀ 3 ਮੁੰਡੇ ਤੇ 3 ਕੁੜੀਆਂ ਸੀ।
ਸੋਹਣਾ ਪਰਿਵਾਰ ਸੀ ਸਵਰਨ ਦਾ ਵੀ, ਪਰ ਜੋ ਚੜ੍ਹਤ ਦਿਆਲੇ ਦੀ ਸੀ ਪਿੰਡ ਵਿੱਚ, ਉਹ ਸਵਰਨ ਦੀ ਨਹੀਂ ਸੀ। ਦਿਆਲੇ ਦਾ ਪੈਸਾ, ਸੋਹਣੀ ਤੇ ਸੱਜੀ ਧਜੀ ਪਤਨੀ, ਸੋਹਣਾ ਘਰ ਤੇ ਪਹਿਲਾਂ ਜੰਮਿਆ ਮੁੰਡਾ ਤਾਂ ਜਿਵੇਂ ਸਵਰਨ ਦੀ ਘਰਵਾਲੀ ਤੇ ਦਿਲ ਦੇ ਸੱਪ ਵਾਂਗ ਲੜਦੇ ਸਨ। ਸਵਰਨ ਦੀ ਪਤਨੀ ਗੱਲ-ਗੱਲ ਤੇ ਉਸ ਨੂੰ ਤਾਨੇ ਮਾਰਦੀ ਰਹਿੰਦੀ ਸੀ ਦਿਆਲੇ ਦੇ ਹਰ ਪੱਖੋਂ ਸੁਖੀ ਜੀਵਨ ਤੇ, ਤੇ ਉਸ ਨੂੰ ਆਪਣੀ ਬੁਰੀ ਜੂਨ ਦਾ ਕਾਰਨ ਦੱਸਦੀ ਰਹਿੰਦੀ ਸੀ। ਸਵਰਨ ਬੜੇ ਹੀ ਸਾਊ ਸੁਭਾਅ ਦਾ ਬੰਦਾ ਸੀ। ਆਪਣੇ ਨਿੱਕੇ ਭਰਾ ਨੂੰ ਬਹੁਤਾ ਹੀ ਪਿਆਰ ਕਰਨ ਵਾਲਾ ਸੀ। ਮਾਂ-ਬਾਪ ਤਾਂ ਚੜ੍ਹਾਈ ਕਰ ਗਏ ਸਨ ਹੁਣ ਤੱਕ। ਦੋਹਾਂ ਭਰਾਵਾਂ 'ਚ ਗੂੜ੍ਹਾ ਪਿਆਰ ਸੀ। ਦਿਆਲਾ ਵੀ ਸਵਰਨ ਨੂੰ ਬਾਪ ਦੀ ਥਾਂ ਰੱਖਦਾ ਸੀ। ਸ਼ਹਿਰ ਜਾਂਦਾ ਤਾਂ ਸਵਰਨ ਲਈ ਮੀਟ ਮੁਰਗਾ ਤੇ ਸ਼ਰਾਬ ਜ਼ਰੂਰ ਲਿਆਉਂਦਾ। ਭਤੀਜਿਆਂ ਭਤੀਜੀਆਂ ਲਈ ਖਾਣ ਪੀਣ ਤੇ ਹੋਰ ਨਿੱਕ ਸੁੱਕ ਲਿਆਉਂਦਾ ਰਹਿੰਦਾ। ਭਰਜਾਈ ਦੇਖ ਤੂੰ ਦੇਖ ਕੇ ਨੱਕ ਮੂੰਹ ਚੜਾਉਂਦੀ ਰਹਿੰਦੀ, ਪਰ ਉਸਦੀ ਬੱਸ ਨਾ ਚੱਲਦੀ ਭਰਾਵਾਂ ਦੇ ਪਿਆਰ ਅੱਗੇ। ਹਰ ਸਮੇਂ ਉਹ ਜੁਗਤਾਂ ਲੜਾਉਂਦੀ ਰਹਿੰਦੀ ਦਿਆਲੇ ਤੇ ਉਸਦੇ ਪਰਿਵਾਰ ਨੂੰ ਨੀਵਾਂ ਦਿਖਾਉਣ ਦੀਆਂ। ਰੱਬ ਸੱਚਾ ਜਿਵੇਂ ਦਿਆਲੇ ਦੇ ਨਾਲ ਸੀ। ਦਿਆਲੇ ਨੇ ਪੈਸਾ ਧੇਲਾ ਤਾਂ ਘਰ ਬਣਾਉਣ ਤੇ ਵਿਆਹ ਕਰਾਉਣ ਤੇ ਖਰਚ ਕਰ ਦਿੱਤਾ ਸੀ। ਵਧੀਆ ਘਰ ਬਣਾਇਆ ਤੇ ਵਿਆਹ ਵੀ ਪੁੱਛ ਕੇ ਕੀਤਾ ਸੀ। ਖਰਚ ਪਾਣੀ ਖੇਤੀ ਸਿਰੋਂ ਸੋਹਣਾ ਚੱਲੀ ਜਾਂਦਾ ਸੀ। ਹਲ ਵਾਹੁਣ ਲਈ ਦਿਆਲੇ ਨੇ ਬਲਦਾਂ ਦੀ ਨਵੀਂ ਜੋੜੀ ਖਰੀਦੀ। ਦੋਵੇਂ ਭਰਾ ਉਸ ਜੋੜੀ ਨਾਲ ਖੇਤਾਂ ਦੀ ਵਾਹੀ ਕਰਦੇ। ਜ਼ਮੀਨ ਬੇਸ਼ੱਕ ਵੱਖਰੀ ਵੱਖਰੀ ਸੀ, ਪਰ ਸੰਦ ਔਜ਼ਾਰ ਸਾਂਝੇ ਸਨ। ਦਿਆਲਾ ਸਿੰਗਾਪੁਰ ਤੋਂ ਚੀਨੀ ਦੇ ਬਹੁਤ ਸੋਹਣੇ ਭਾਂਡੇ ਤੇ ਹੋਰ ਬਹੁਤ ਕੀਮਤੀ ਸਮਾਨ ਵੀ ਲਿਆਇਆ ਸੀ। ਸਵਰਨ ਦੀ ਘਰਵਾਲੀ ਹੌਲੀ-ਹੌਲੀ ਦਿਆਲੇ ਦੇ ਘਰੋਂ ਭਾਂਡੇ ਤੇ ਦੂਜੀਆਂ ਚੀਜ਼ਾਂ ਚੋਰੀ ਕਰਕੇ ਆਪਣਾ ਘਰ ਭਰਨ ਲੱਗ ਪਈ ਸੀ। ਦਿਆਲੇ ਦੀ ਪਤਨੀ ਨੇ ਕਈ ਵਾਰ ਦੇਖਿਆ ਉਸ ਨੂੰ, ਆਪ ਤਾਂ ਉਹ ਕੁਝ ਨਾ ਬੋਲਦੀ, ਪਰ ਕਦੀ-ਕਦੀ ਦਿਆਲੇ ਨੂੰ ਜ਼ਰੂਰ ਦੱਸ ਦਿੰਦੀ। ਦਿਆਲਾ ਹੋ ਪਰੇ ਕਰ ਛੱਡਦਾ, ਜਾਂ ਇੱਕ ਦੋ ਵਾਰ ਉਸਨੇ ਭਰਜਾਈ ਨੂੰ ਮੰਗ ਕੇ ਚੀਜ਼ ਲੈਣ ਲਈ ਵੀ ਕਿਹਾ ਸੀ, ਜਿਸ ਕਰਕੇ ਭਰਜਾਈ ਨੇ ਬੜਾ ਕਲੇਸ਼ ਪਾਇਆ ਤੇ ਕੋਈ ਚੋਰੀ ਕਰਨ ਤੋਂ ਬਿਲਕੁਲ ਸਾਫ਼ ਮੁੱਕਰ ਗਈ ਸੀ। ਦਿਨ ਲੰਘਦੇ ਗਏ। ਦਿਆਲੇ ਦੀ ਪਤਨੀ ਫਿਰ ਗਰਭਵਤੀ ਹੋਈ। ਸਰਦੀਆਂ ਦੇ ਦਿਨ ਸਨ। ਇੱਕ ਦਿਨ ਦਿਆਲੇ ਦੀ ਪਤਨੀ ਨੇ ਬਾਹਰ ਵਿਹੜੇ ਵਿੱਚ ਪਾਣੀ ਦੀ ਬਾਲਟੀ ਭਰ ਕੇ ਗਰਮ ਹੋਣ ਲਈ ਰੱਖੀ ਸੀ ਤੇ ਆਪ ਰਸੋਈ ਦਾ ਕੰਮ ਕਰੀ ਰਹੀ ਸੀ ਆਪਣੀ ਕੁੜੀ ਨਾਲ ਮਿਲ ਕੇ। ਭਰਜਾਈ ਆਈ ਤੇ ਪਾਣੀ ਦੀ ਬਾਲਟੀ ਦੇ ਆਲੇ ਦੁਆਲੇ ਘੁੰਮਦੀ ਨੇ ਕੋਈ ਭਭੂਤ ਵਰਗੀ ਚੀਜ਼ ਪਾਣੀ ਵਿੱਚ ਪਾ ਦਿੱਤੀ। ਦਿਆਲੇ ਦੀ ਪਤਨੀ ਬਾਹਰ ਆਈ ਤੇ ਉਸ ਨੂੰ ਦੇਖ ਕੇ ਭਰਜਾਈ ਸੰਭਲ ਗਈ ਤੇ ਗੱਲ ਹੋਰ ਪਾਸੇ ਪਾ ਲਈ ਉਸਨੇ। ਦਿਆਲੇ ਦੀ ਪਤਨੀ ਨੂੰ ਥੋੜਾ ਸ਼ੱਕ ਤਾਂ ਹੋਇਆ, ਪਰ ਉਹ ਯਕੀਨੀ ਤੌਰ ਤੇ ਕੁਝ ਕਹਿ ਨਹੀਂ ਸਕਦੀ ਸੀ, ਕਿਉਂਕਿ ਉਸਨੇ ਕੁਝ ਦੇਖਿਆ ਨਹੀਂ ਸੀ। ਹਾਂ, ਉਸਨੂੰ ਭਰਜਾਈ ਤੇ ਥੋੜਾ ਸ਼ੱਕ ਤਾਂ ਕਾਫੀ ਦੇਰ ਤੋਂ ਸੀ ਕਿ ਉਹ ਕਿਸੇ ਸਿਆਣੇ ਕੋਲ ਜਾਂਦੀ ਆ ਲਾਗਲੇ ਪਿੰਡ, ਤੇ ਜਾਦੂ ਟੂਣੇ ਵਿੱਚ ਵੀ ਵਿਸ਼ਵਾਸ ਸੀ ਭਰਜਾਈ ਦਾ। ਚਲੋ 2-4 ਦਿਨਾਂ ਵਿੱਚ ਗੱਲ ਆਈ ਗਈ ਹੋ ਗਈ। ਜਨੇਪੇ ਤੋਂ 2-3 ਦਿਨ ਬਾਅਦ ਹੀ ਦਿਆਲੇ ਦੀ ਪਤਨੀ ਰੱਬ ਨੂੰ ਪਿਆਰੀ ਹੋ ਗਈ। ਉਸਨੇ ਇੱਕ ਹੋਰ ਮੁੰਡੇ ਨੂੰ ਜਨਮ ਦਿੱਤਾ।
ਦਿਆਲੇ ਨੂੰ ਸਮਝ ਨਹੀਂ ਆ ਰਹੀ ਸੀ ਕਿ ਉਹ ਪੁੱਤ ਦੀ ਖੁਸ਼ੀ ਮਨਾਵੇ ਕਿ ਘਰਵਾਲੀ ਦੀ ਮੌਤ ਦਾ ਸ਼ੋਕ। ਦਿਆਲੇ ਦਾ ਵਸਦਾ ਰਸਦਾ ਘਰ ਉੱਜੜ ਗਿਆ। ਬੱਚਿਆਂ ਨੇ ਰੋ ਰੋ ਕੇ ਰੱਬ ਹੇਠਾਂ ਉਤਾਰ ਦਿੱਤਾ। ਦਿਆਲਾ ਵੀ ਰੋ ਰੋ ਕੇ ਅੱਧਾ ਰਹਿ ਗਿਆ। ਸੋਚ ਵਿਚਾਰ ਕਰਕੇ ਨਵੇਂ ਜੰਮੇ ਮੁੰਡੇ ਨੂੰ ਦਿਆਲੇ ਦੀ ਛੋਟੀ ਭੈਣ, ਜੋ ਲਾਗਲੇ ਹੀ ਪਿੰਡ ਵਿਆਹੀ ਹੋਈ ਸੀ, ਆਪਣੇ ਘਰ ਲੈ ਗਈ। ਦਿਆਲੇ ਤੇ ਦੁੱਖਾਂ ਦਾ ਪਹਾੜ ਟੁੱਟ ਪਿਆ ਸੀ। ਆਪਣੀ ਨਿੱਕੀ ਜਿਹੀ ਧੀ ਨਾਲ ਮਿਲ ਕੇ ਚੁੱਲ੍ਹੇ ਚੌਂਕਾ ਸੰਭਾਲਦਾ ਰਿਹਾ। ਦੋਹਾਂ ਬੱਚਿਆਂ ਨੂੰ ਪਿੰਡ ਦੇ ਹੀ ਸਕੂਲ ਵਿੱਚ ਦਾਖਲ ਕਰਵਾ ਦਿੱਤਾ ਉਸਨੇ। ਸਵੇਰੇ ਸਵੇਰੇ ਉੱਠ ਕੇ ਆਪ ਚਾਹ ਪਾਣੀ ਬਣਾਉਂਦਾ ਤੇ ਰੋਟੀਆਂ ਰਾੜਦਾ। ਬੱਚਿਆਂ ਨੂੰ ਸਕੂਲ ਭੇਜ ਆਪ ਡੰਗਰ ਵੱਛਾ ਸਾਂਭਦਾ, ਖੇਤੀ ਕਰਦਾ। ਇੱਕ ਦਿਨ ਦਿਆਲੇ ਦੀ ਕੁੜੀ ਉਸ ਕੋਲ ਮੰਜੇ ਤੇ ਆ ਬੈਠੀ ਤੇ ਬੋਲੀ, ਪਾਪਾ, ਇੱਕ ਗੱਲ ਦੱਸਣੀ ਸੀ ਤੈਨੂੰ। ਹਾਂ ਪੁੱਤ, ਦੱਸ। ਪਾਪਾ, ਡਰ ਲੱਗਦਾ। ਕੋਈ ਨਹੀਂ, ਦੱਸ ਪੁੱਤ, ਡਰਨ ਦੀ ਲੋੜ ਨਹੀਂ। ਪਾਪਾ, ਮੈਨੂੰ ਬੀਬੀ ਨੇ ਦੱਸਿਆ ਸੀ। ਕੀ ਦੱਸਿਆ ਸੀ ਪੁੱਤ? ਉਹਨੂੰ ਵੀ ਪੱਕਾ ਪਤਾ ਨਹੀਂ ਸੀ, ਪਰ ਸ਼ੱਕ ਸੀ। ਪੁੱਤ ਦੱਸ ਸਹੀ ਸਹੀ, ਕੀ ਕਹਾਣੀਆਂ ਜਿਹੀਆਂ ਪਾਈ ਜਾਂਦੀ ਆ? ਤਾਈ ਨੇ ਬੀਬੀ ਦੇ ਨਹਾਉਣ ਵਾਲੇ ਪਾਣੀ ਵਿੱਚ ਕੁਝ ਪਾ ਦਿੱਤਾ ਸੀ, ਸ਼ਾਇਦ ਉਹ ਤਾਂ ਹੀ ਮਰ ਗਈ। ਚੱਲ, ਪਤਾ ਨਹੀਂ ਕੀ ਅਵਾ ਤਵਾ ਬੋਲੀ ਜਾਂਦੀ ਆ, ਚੱਲ ਆਪਣਾ ਪੜ੍ਹ ਕੋਈ ਅੱਖਰ। ਦਿਆਲੇ ਨੇ ਆਪਣੀ ਧੀ ਨੂੰ ਟਾਲਦਿਆਂ ਕਿਹਾ। ਕੁੜੀ ਵਿਚਾਰੀ ਆਪਣੀਆਂ ਕਾਪੀਆਂ ਕਿਤਾਬਾਂ ਖੋਲ ਕੇ ਬਹਿ ਗਈ, ਪਰ ਦਿਆਲੇ ਨੂੰ ਇੱਕ ਸੋਚ ਆਵੇ ਤੇ ਇੱਕ ਜਾਵੇ। ਭਰਜਾਈ ਦੇ ਕਿਸੇ ਬਾਬੇ ਕੋਲ ਜਾਣ ਬਾਰੇ ਤਾਂ ਉਸ ਨੂੰ ਵੀ ਪਤਾ ਸੀ, ਪਰ ਉਹ ਵੀ ਯਕੀਨ ਨਹੀਂ ਕਰ ਸਕਦਾ ਸੀ। ਪਰ ਕਿਤੇ ਨਾ ਕਿਤੇ ਉਸ ਨੂੰ ਵੀ ਸ਼ੱਕ ਹੋ ਗਿਆ ਸੀ ਭਰਜਾਈ ਤੇ, ਕਿਉਂਕਿ ਉਸ ਨੂੰ ਭਰਜਾਈ ਦੀ ਉਸ ਦੀ ਤੀਵੀਂ ਨਾਲ ਖਾਰ ਖਾਣ ਦਾ ਤੇ ਚੋਰੀ ਦਾ ਤਾਂ ਪਤਾ ਸੀ, ਪਰ ਇੰਨਾ ਗਿਰ ਜਾਵੇਗੀ ਭਰਜਾਈ, ਇਸ ਦਾ ਖਿਆਲ ਨਹੀਂ ਸੀ ਉਸ ਨੂੰ। ਰਾਤ ਤੱਕ ਇਹੀ ਗੱਲ ਘੁੰਮਦੀ ਰਹੀ ਉਸ ਦੇ ਦਿਮਾਗ ਵਿੱਚ। ਰਾਤ ਨੂੰ ਛੱਤ ਤੇ ਸੁੱਤਾ ਸੀ ਉਹ। ਕੋਈ 12 ਕੁ ਵਜੇ ਉਹ ਪਸੀਨੇ ਪਸੀਨੇ ਹੋਇਆ। ਅਬੜਵਾਈ ਉੱਠਿਆ ਤੇ ਮੰਜੇ ਤੇ ਬੈਠ ਗਿਆ। ਉਸਨੇ ਬਹੁਤ ਡਰਾਵਨਾ ਸੁਪਨਾ ਦੇਖਿਆ। ਉਸਦੀ ਪਤਨੀ ਆਈ ਉਸਦੇ ਸੁਪਨੇ ਵਿੱਚ ਤੇ ਉਹ ਰੋ ਰੋ ਕੇ ਕਹਿ ਰਹੀ ਸੀ, ਤੇਰੀ ਭਰਜਾਈ ਨੇ ਟੂਣਾ ਕਰਤਾ ਮੇਰੇ ਤੇ, ਟੂਣਾ ਕਰਤਾ ਮੇਰੇ ਤੇ, ਮੇਰੀ ਜਾਨ ਲੈ ਲਈ ਉਸਨੇ, ਮੇਰਾ ਮੁੰਡਾ ਵੀ ਮਾਰ ਦੇਣਾ ਸੀ ਉਸਨੇ, ਚੰਗਾ ਕੀਤਾ ਭੈਣ ਲੈ ਗਈ। ਪਹਿਲਿਆਂ ਦਾ ਵੀ ਖਿਆਲ ਰੱਖੀਂ ਦੀਪੇ ਦੇ ਬਾਪੂ, ਸਾਡਾ ਸਭ ਕੁਝ ਲੁੱਟੀ ਜਾਂਦੀ ਆ ਤੇਰੀ ਭਰਜਾਈ, ਬਚ ਕੇ ਰਹੀਂ, ਤੂੰ ਬਹੁਤ ਭੋਲਾ ਆ, ਉਹ ਬੜੀ ਸ਼ਾਤਰ ਜਨਾਨੀ ਆ, ਤੇਰਾ ਭਰਾ ਵੀ ਨਾਲ ਹੀ ਆ, ਸਭ ਮਿਲੇ ਹੋਏ ਆ, ਸਾਡਾ ਕੁਝ ਨਹੀਂ ਛੱਡਣਾ ਇਹਨਾਂ ਨੇ। ਦਿਆਲੇ ਦੇ ਸਾਹ ਨਹੀਂ ਰਲ ਰਹੇ ਸਨ। ਦੁਬਾਰਾ ਨੀਂਦ ਨਹੀਂ ਆਈ ਉਸ ਨੂੰ। ਪਾਸੇ ਪੁਸੇ ਮਾਰਦੇ ਗੁਰਦੁਆਰੇ ਦਾ ਪਾਠੀ ਸੁਣ ਪਿਆ ਉਸ ਨੂੰ ਤੇ ਉਹ ਉੱਠ ਖੜਿਆ। ਬੜੀ ਗਹਿਰੀ ਸੱਟ ਲੱਗੀ ਦਿਆਲੇ ਨੂੰ ਇਸ ਸੁਪਨੇ ਦੀ। ਬੇਸ਼ੱਕ ਇਹ ਸੁਪਨਾ ਸੀ, ਪਰ ਆਪਣੀ ਕੁੜੀ ਦੀ ਗੱਲ ਵੀ ਉਸਦੇ ਦਿਮਾਗ ਵਿੱਚੋਂ ਨਿਕਲ ਨਹੀਂ ਰਹੀ ਸੀ। ਕਈ ਦਿਨਾਂ ਤੱਕ ਉਹ ਇਸੇ ਖੌਫ ਵਿੱਚ ਘੁੰਮਦਾ ਰਿਹਾ। ਹਰ ਵਕਤ ਇੱਕੋ ਸੋਚ, ਸਾਨੂੰ ਮਾਰ ਦੇਣ ਭਰਜਾਈ ਨੇ, ਭਾ ਵੀ ਨਾਲ ਰਲਿਆ ਹੋਇਆ ਭਰਜਾਈ ਦੇ, ਸਾਡਾ ਸਭ ਕੁਝ ਲੁੱਟ ਲੈਣਾ ਦੋਹਾਂ ਨੇ।
ਪਿੰਡ ਦੇ ਲੋਕਾਂ ਨੂੰ ਵੀ ਇਹੀ ਕਹੀ ਜਾਵੇ, ਮੇਰੀਆਂ ਮਈਆਂ, ਮੇਰੇ ਡੰਗਰ, ਮੇਰੇ ਬੱਚੇ ਸਭ ਲੁੱਟ ਲੈਣੇ ਆ। ਇਹਨਾਂ ਦੋਹਾਂ ਨੇ ਮੇਰਾ ਘਰ ਲੁੱਟ ਲੈਣਾ। ਇੱਕ ਦਿਨ ਸਵਰਨ ਭਰਾ ਨਾਲ ਵੀ ਸਹਿਮ ਕੇ ਬੋਲਿਆ, ਭਾ, ਮੈਨੂੰ ਮਾਰੀਂ ਨਾ, ਮੇਰੇ ਧੀ ਪੁੱਤ ਨੂੰ ਕੁਝ ਨਾ ਕਰੀਂ, ਮੇਰਾ ਡੰਗਰ ਵੱਛਾ, ਮੇਰੀ ਖੇਤੀ, ਮੈਂ ਹੱਥ ਜੋੜਦਾ, ਮੈਨੂੰ ਮਾਫ ਕਰ ਦੇ ਭਾ। ਸਵਰਨ ਦੇ ਮਨ ਵਿੱਚ ਅਜਿਹਾ ਕੁਝ ਨਹੀਂ ਸੀ। ਹਾਂ, ਉਸਦੀ ਪਤਨੀ ਤਾਂ ਸਭ ਕੁਝ ਕਰ ਗੁਜ਼ਰਨ ਲਈ ਤਿਆਰ ਬੈਠੀ ਸੀ। ਦਿਨ ਫਿਰਨ ਲੱਗੇ ਤੇ ਇੱਕ ਦਿਨ ਦਿਆਲੇ ਦੀ ਕੁੜੀ ਨੇ ਉਸ ਨੂੰ ਦੱਸਿਆ, ਪਾਪਾ, ਜੀਤੋ ਭੈਣ ਚੁੱਲ੍ਹੇ ਲਾਗਿਓਂ ਤੇਰਾ ਸਾਰਾ ਸਮਾਨ ਜਿਹੜਾ ਤੂੰ ਡੱਬੇ ਵਿੱਚ ਪਾ ਕੇ ਦੱਬਿਆ ਹੋਇਆ ਸੀ, ਉਹ ਪੁੱਟ ਕੇ ਲੈ ਗਈ। ਨਾਲੇ ਤਾਈ ਵੀ ਬੂਹੇ ਵਿੱਚ ਖੜ੍ਹੀ ਸੀ। ਜੀਤੋ ਭੈਣ ਨੇ ਸਮਾਨ ਵਾਲਾ ਡੱਬਾ ਤਾਈ ਨੂੰ ਫੜਾ ਦਿੱਤਾ ਸੀ। ਦਿਆਲੇ ਨੇ ਸਿੰਗਾਪੁਰ ਤੋਂ ਲਿਆਂਦਾ ਸੋਨਾ, ਘਰ ਵਾਲੇ ਦੀਆਂ ਟੂਮਾਂ ਤੇ ਨਿਆਣਿਆਂ ਦਾ ਮੁੰਦੀ ਛੱਲਾ ਇੱਕ ਡੱਬੇ ਵਿੱਚ ਪਾ ਕੇ ਰਸੋਈ ਵਿੱਚ ਚੁੱਲ੍ਹੇ ਲਾਗੇ ਡੂੰਘਾ ਕਰਕੇ ਦੱਬਿਆ ਹੋਇਆ ਸੀ। ਜੀਤੋ ਭਰਜਾਈ ਦੀ ਵਿਚਕਾਰਲੀ ਕੁੜੀ ਸੀ, ਜਿਹੜੀ ਇਹ ਸਭ ਲੈਣ ਗਈ ਸੀ। ਦਿਆਲੇ ਨੇ ਚੀਕ ਚਿਹਾੜਾ ਪਾ ਦਿੱਤਾ, ਪਿੰਡ ਇਕੱਠਾ ਕਰ ਲਿਆ ਤੇ ਰੋ ਰੋ ਕੇ ਬੋਲਿਆ, ਉਹ ਮੈਂ ਲੁੱਟਿਆ ਗਿਆ, ਉਹ ਪਿੰਡ ਵਾਲਿਓ ਸਭ ਲੁੱਟ ਕੇ ਲੈ ਗਏ ਮੇਰਾ, ਮੇਰੀ ਉਮਰ ਭਰ ਦੀ ਕਮਾਈ, ਗਹਿਣਾ ਗੱਟਾ ਸਭ ਲੁੱਟ ਲਿਆ, ਮੇਰੀ ਤੀਵੀਂ ਨੂੰ ਵੀ ਇਸ ਨੇ ਮਾਰਿਆ। ਹੁਣ ਤੱਕ ਹੋਈਆਂ ਸਾਰੀਆਂ ਗੱਲਾਂ ਖੋਲ੍ਹ ਦਿੱਤੀਆਂ ਦਿਆਲੇ ਨੇ ਪੰਚਾਇਤ ਤੇ ਪਿੰਡ ਵਾਲਿਆਂ ਅੱਗੇ। ਕੋਈ ਖਾਸ ਸਬੂਤ ਨਾ ਹੋਣ ਕਰਕੇ ਪਿੰਡ ਵਾਲੇ ਕੁਝ ਵੀ ਨਹੀਂ ਕਰ ਸਕੇ। ਕੁੜੀ ਦੀ ਗਵਾਹੀ ਛੋਟੀ ਉਮਰ ਕਰਕੇ ਮੰਨੀ ਨਹੀਂ ਗਈ। ਦਿਆਲੇ ਨੇ ਥਾਣੇ ਜਾਣ ਦੀ ਗੱਲ ਕਹੀ, ਪਰ ਪੰਚਾਇਤ ਨੇ ਪਿੰਡ ਦੀ ਬੇਇੱਜ਼ਤੀ ਦਾ ਵਾਸਤਾ ਪਾਇਆ ਤੇ ਥਾਣੇ ਨਾ ਜਾਣ ਲਈ ਦਿਆਲੇ ਨੂੰ ਮਨਾ ਲਿਆ। ਸਵਰਨ ਭਾ ਨੇ ਵੀ ਕਿਸੇ ਗੱਲ ਦੇ ਪਤਾ ਹੋਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਦਿਆਲੇ ਨੂੰ ਹੁਣ ਦਿਨ ਰਾਤ ਆਪਣੀ ਤੀਵੀਂ ਦੇ ਸੁਪਨੇ ਵਾਲੀ ਹਰ ਗੱਲ ਯਾਦ ਆਉਂਦੀ ਰਹਿੰਦੀ। ਦਿਮਾਗੀ ਸੰਤੁਲਨ ਵਿਗੜਨ ਲੱਗ ਪਿਆ ਸੀ ਉਸਦਾ। ਦਿਨ ਰਾਤ ਕਿਸੇ ਹੋਰ ਹੀ ਜਹਾਨ ਵਿੱਚ ਲੱਗਾ ਰਹਿੰਦਾ ਦਿਆਲਾ ਵਿਚਾਰਾ। ਪਿੰਡ ਵਾਲਿਆਂ ਤੇ ਵੱਡੇ ਭਰਾ ਤੋਂ ਵੀ ਬਹੁਤ ਦੁਖੀ ਸੀ ਉਹ, ਕਿਉਂਕਿ ਉਹਨਾਂ ਨੇ ਕੋਈ ਗੱਲ ਨਹੀਂ ਸੀ ਸੁਣੀ ਉਸਦੀ। ਇਹਨਾਂ ਹੀ ਸੋਚਾਂ ਦੇ ਘੁੰਮਣ ਘੇਰੀ ਵਿੱਚ ਦਿਨ ਕੱਟ ਰਿਹਾ ਸੀ ਦਿਆਲਾ ਤੇ ਇੱਕ ਰਾਤ ਉਸਦੇ ਸਬਰ ਦਾ ਭਾਂਡਾ ਭਰ ਗਿਆ। ਉਹ ਆਪ ਮੁਹਾਰਾ ਅੱਧੀ ਰਾਤ ਨੂੰ ਉੱਠਿਆ ਤੇ ਡੰਗਰਾਂ ਵਾਲੇ ਕਮਰੇ ਵਿੱਚ ਵੜ ਗਿਆ। ਬੱਠਲ, ਦਾਤੀ ਤੇ ਕੁਹਾੜਾ ਚੁੱਕ ਉਹ ਬਾਹਰ ਆਇਆ। ਗਰਮੀਆਂ ਦੇ ਦਿਨ ਸਨ। ਘਰੋਂ ਨਿਕਲ ਕੇ ਬਾਹਰ ਟਿਊਬਵੈੱਲ ਵੱਲ ਨੂੰ ਤੁਰ ਪਿਆ। ਚਾਨਣੀ ਰਾਤ ਵਿੱਚ ਉਹ ਸਵਰਨ ਦੇ ਖੂਹੀ ਲਾਗੇ ਡੰਡੇ ਮੰਜੇ ਤੇ ਸਿਰਹਾਣੇ ਵਾਲੀ ਖੜ੍ਹਾ ਹੋਇਆ, ਜਿਸ ਉੱਤੇ ਸਵਰਨ ਗੂੜ੍ਹੀ ਨੀਂਦੇ ਸੁੱਤਾ ਪਿਆ ਸੀ। ਇੱਕਦਮ ਪਤਾ ਨਹੀਂ ਉਹਦੇ ਦਿਲ ਵਿੱਚ ਕੀ ਆਇਆ, ਸੱਜੇ ਪਾਸੇ ਤੋਂ ਹੋ ਕੇ ਉਹ ਸਵਰਨ ਦੀ ਛਾਤੀ ਤੇ ਬੈਠ ਗਿਆ ਤੇ ਉਸ ਦੇ ਹੱਥ ਆਪਣੇ ਗੋਡਿਆਂ ਥੱਲੇ ਨੱਪ ਲਏ। 80-90 ਕਿਲੋ ਭਾਰ ਪੈਣ ਨਾਲ ਸਵਰਨ ਦਾ ਉੱਪਰਲਾ ਸਾਹ ਉੱਪਰ ਤੇ ਹੇਠਲਾ ਹੇਠ ਰਹਿ ਗਿਆ। ਉਸਨੇ ਅੱਖਾਂ ਖੋਲ੍ਹੀਆਂ ਬੜੀ ਮੁਸ਼ਕਿਲ ਤੇ ਹਫਦਾ ਹੋਇਆ ਬੋਲਿਆ, ਦਿਆਲੇ, ਕੀ ਕਰਨ ਲੱਗਾ ਭਰਾਵਾ, ਤੂੰ ਠੀਕ ਤਾਂ ਹੈ? ਦਿਆਲੇ ਨੇ ਸਵਰਨ ਦੀ ਸੰਘੀ ਫੜ ਲਈ ਤੇ ਬੋਲਿਆ, ਉਸਨੇ ਤਾਂ ਕੁਝ ਬੋਲਿਆ ਨਹੀਂ ਭਾ, ਤੀਵੀਂ ਨਾਲ ਰਲ ਗਿਆ ਤੂੰ ਵੀ। ਮੇਰਾ ਸਭ ਲੁੱਟ ਲਿਆ ਤੁਸੀਂ ਦੋਹਾਂ ਨੇ ਮਿਲ ਕੇ। ਪੰਚਾਇਤ ਨੇ ਮੇਰੀ ਇੱਕ ਨਹੀਂ ਸੁਣੀ, ਥਾਣੇ ਵੀ ਜਾਣ ਨਹੀਂ ਦਿੱਤਾ ਮੈਨੂੰ। ਹੁਣ ਮੌਤ ਸਾਹਮਣੇ ਬੜਾ ਬੋਲਣ ਲੱਗ ਪਿਆ ਤੂੰ। ਸਵਰਨ ਬੋਲਣਾ ਚਾਹੁੰਦਾ ਸੀ, ਪਰ ਦਿਆਲੇ ਦੀ ਪਕੜ ਇੰਨੀ ਮਜ਼ਬੂਤ ਸੀ ਕਿ ਉਹ ਬੋਲ ਨਾ ਸਕਿਆ। ਦਿਆਲੇ ਨੇ ਦੇਖਦੇ ਹੀ ਦੇਖਦੇ ਦਾਤੀ ਸਵਰਨ ਦੀ ਸਾਹ ਰਗ ਤੇ ਕੋਈ 4-5 ਇੰਚ ਲੰਮੀ ਫੇਰ ਦਿੱਤੀ ਤੇ ਉਸਦੇ ਹੱਥ ਖੂਨ ਨਾਲ ਲੱਥ-ਪੱਥ ਹੋ ਗਏ। ਸਵਰਨ ਹੱਥ ਪੈਰ ਮਾਰਦਾ ਰਿਹਾ, ਪਰ ਕੋਈ ਵਸ ਨਹੀਂ ਚੱਲਿਆ। 2-3 ਮਿੰਟਾਂ ਵਿੱਚ ਹੀ ਸਵਰਨ ਦਾ ਸਰੀਰ ਅੱਲਾ ਹੋ ਗਿਆ ਤੇ ਸਵਰਨ ਦੇ ਪ੍ਰਾਣ ਪਖੇਰੂ ਉੱਡ ਗਏ। ਦਿਆਲੇ ਦੇ ਸਿਰ ਅੱਜ ਰਾਤ ਮੌਤ ਸਵਾਰ ਸੀ। ਖੂਹੀ ਤੇ ਭਰਾ ਨੂੰ ਕਤਲ ਕਰਕੇ ਉਹ ਸਵਰਨ ਦੇ ਘਰ ਵੱਲ ਨੂੰ ਤੁਰ ਪਿਆ। ਸਾਰਾ ਟੱਬਰ ਬਾਹਰ ਹੀ ਵਿਹੜੇ ਵਿੱਚ ਸੁੱਤਾ ਪਿਆ ਸੀ। ਦਿਆਲੇ ਨੇ ਚੰਨ ਦੀ ਚਾਨਣੀ ਵਿੱਚ ਭਰਜਾਈ ਦੀ ਮੰਜੀ ਲੱਭ ਲਈ। ਭਰਜਾਈ ਚਾਦਰ ਲਈ ਮੱਥੇ ਤੇ ਹੱਥ ਰੱਖੀ ਬੇਖਬਰ ਸੁੱਤੀ ਪਈ ਸੀ। ਦਿਆਲੇ ਨੇ ਦੇਖਿਆ ਕਿ ਮੱਥੇ ਤੇ ਰੱਖੇ ਹੱਥ ਵਿੱਚ ਇੱਕ ਚੂੜੀ ਜਾਂ ਕੜਾ ਪਾਇਆ ਹੋਇਆ ਸੀ। ਉਸ ਨੂੰ ਯਕੀਨ ਹੋ ਗਿਆ ਕਿ ਇਹੀ ਭਰਜਾਈ ਸੀ। ਉਸਨੇ ਕੁਹਾੜੇ ਦਾ ਇੱਕ ਵਾਰ ਪੂਰੇ ਜ਼ੋਰ ਨਾਲ ਕਰ ਦਿੱਤਾ। ਹੱਥ ਤੇ ਮੱਥੇ ਨੂੰ ਚੀਰਦਾ ਕੁਹਾੜਾ ਅੱਧੇ ਕੰਨ ਨੂੰ ਵੱਢ ਗਿਆ। ਅਚਾਨਕ ਹੋਏ ਇਸ ਹਮਲੇ ਤੇ ਦਰਦ ਨਾਲ ਚੀਕਦਾ ਹੋਇਆ ਦਿਆਲ ਦਾ ਨਿੱਕਾ ਭਤੀਜਾ ਉੱਠ ਕੇ ਬੈਠ ਗਿਆ ਤੇ ਖੂਨ ਨਾਲ ਲੱਥ-ਪੱਥ ਹੋ ਗਿਆ। ਉਸੇ ਰੌਲੇ ਨਾਲ ਸਾਰਾ ਟੱਬਰ ਉੱਠ ਗਿਆ ਤੇ ਨਾਲੇ ਭਰਜਾਈ ਵੀ। ਦਿਆਲੇ ਨੂੰ ਸਮਝ ਆਈ ਕਿ ਭਰਜਾਈ ਦੇ ਭੁਲੇਖੇ ਉਹ ਭਤੀਜੇ ਤੇ ਹਮਲਾ ਕਰ ਬੈਠਾ ਸੀ। ਜਦੋਂ ਸਾਰੇ ਜਣੇ ਉੱਠ ਗਏ ਤਾਂ ਦਿਆਲਾ ਕੁਹਾੜਾ ਉੱਥੇ ਹੀ ਸੁੱਟ ਘਰੋਂ ਬਾਹਰ ਦੌੜ ਗਿਆ। ਸਵੇਰ ਤੱਕ ਪਿੰਡ ਵਿੱਚ ਲਹੂਰ ਪੈ ਗਿਆ। ਸਭ ਗੱਲਾਂ ਕਰਨ ਲੱਗੇ। ਦਿਆਲੇ ਨੇ ਸਵਰਨ ਨੂੰ ਜਾਨੋਂ ਮਾਰ ਮੁਕਾਇਆ ਤੇ ਭਤੀਜੇ ਦਾ ਸਿਰ ਪਾੜ ਦਿੱਤਾ। ਦਿਨ ਚੜ੍ਹਦੇ ਤੱਕ ਪੁਲਿਸ ਦੀ ਗੱਡੀ ਪਿੰਡ ਪਹੁੰਚ ਗਈ। ਸਵਰਨ ਦੀ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਤੇ ਭਤੀਜੇ ਨੂੰ ਬਿਆਨਾਂ ਤੋਂ ਬਾਅਦ ਨਜ਼ਦੀਕੀ ਹਸਪਤਾਲ। ਸਭ ਹੈਰਾਨ ਰਹਿ ਗਏ ਕਿ ਕੋਈ ਇੰਨਾ ਬੇਦਰਦ ਤੇ ਨਿਰਦਈ ਕਿੱਦਾਂ ਹੋ ਸਕਦਾ ਹੈ। ਆਪਣੇ ਸਕੇ ਪਿਓ ਵਰਗੇ ਭਰਾ ਤੇ ਪੁੱਤ ਵਰਗੇ ਭਤੀਜੇ ਨੂੰ ਕੋਈ ਕਿਵੇਂ ਮਾਰ ਦੇਣ ਬਾਰੇ ਸੋਚ ਸਕਦਾ ਹੈ। ਜਿੰਨੇ ਮੂੰਹ ਉਨੀਆਂ ਹੀ ਗੱਲਾਂ। ਪਿੰਡ ਤੋਂ ਬਾਹਰ ਨਿਕਲਦੇ ਹੀ ਅਗਲੇ ਪਿੰਡ ਤੋਂ ਪਹਿਲਾਂ ਇੱਕ ਭਾਰੀ ਅੰਬ ਦਾ ਦਰਖਤ ਸੀ। ਇੰਨਾ ਮੋਟਾ ਕਿ ਸਧਾਰਨ ਵਿਅਕਤੀ ਦੇ ਕਲਾਵੇ ਵਿੱਚ ਨਹੀਂ ਆਉਂਦਾ ਸੀ। ਦਿਆਲਾ ਰਾਤ ਆਹੀ ਇਸ ਅੰਬ ਤੇ ਚੜ੍ਹ ਕੇ ਲੁਕਿਆ ਬੈਠਾ ਸੀ। ਸਵੇਰ ਤੋਂ ਉਹ ਪਿੰਡ ਵਿੱਚ ਹੋ ਰਹੀ ਹਰ ਗਤੀਵਿਧੀ ਦੇਖ ਰਿਹਾ ਸੀ। ਪੁਲਿਸ ਦਾ ਆਉਣਾ, ਸਵਰਨ ਦੀ ਲਾਸ਼ ਨੂੰ ਪੋਸਟਮਾਰਟਮ ਲਈ ਭੇਜਣਾ, ਭਤੀਜੇ ਨੂੰ ਹਸਪਤਾਲ ਭੇਜਣਾ ਤੇ ਪਿੰਡ ਦੇ ਲੋਕਾਂ ਨੂੰ ਚੱਕਰਾਂ ਵਿੱਚ ਪਏ ਹੋਏ, ਇਹ ਸਭ ਕੁਝ ਉਹ ਦੇਖ ਰਿਹਾ ਸੀ ਅੰਬ ਦੇ ਦਰਖਤ ਤੇ ਬੈਠਾ। ਰਾਤ ਹੋਣ ਤੇ ਅੰਬ ਤੋਂ ਉਤਰਿਆ ਤੇ ਚਾਨਣੀ ਰਾਤ ਵਿੱਚ ਲਾਗਲੇ ਪਿੰਡ ਦੀ ਇੱਕ ਸੁੱਕੀ ਖੂਹੀ ਵਿੱਚ ਉਤਰ ਗਿਆ। ਪੂਰਾ ਦਿਨ ਭੁੱਖਣ ਭਾਣਾ ਉੱਥੇ ਹੀ ਲੁਕਿਆ ਰਿਹਾ। ਸ਼ਾਮ ਨੂੰ ਕੋਈ ਬੰਦਾ ਖੇਤ ਗਿਆ, ਉਸਨੇ ਦਿਆਲੇ ਨੂੰ ਖੂਹੀ ਵਿੱਚ ਬੈਠੇ ਨੂੰ ਦੇਖਿਆ। ਪਿੰਡ ਇਕੱਠਾ ਹੋ ਗਿਆ, ਪੁਲਿਸ ਆ ਗਈ ਤੇ ਦਿਆਲੇ ਨੂੰ ਗ੍ਰਿਫਤਾਰ ਕਰ ਲਿਆ।
ਦਿਆਲੇ ਨੂੰ 14 ਸਾਲ ਦੀ ਉਮਰ ਕੈਦ ਸੁਣਾਈ ਗਈ। ਦਿਆਲਾ ਜੇਲ੍ਹ ਵਿੱਚ ਚਲਾ ਗਿਆ ਤੇ ਉਸਦੇ ਧੀ ਪੁੱਤ ਇਕੱਲੇ ਰਹਿ ਗਏ। ਮੁੰਡਾ ਤਾਂ 16-17 ਸਾਲਾਂ ਦਾ ਹੋ ਚੁੱਕਾ ਸੀ, ਪਰ ਕੁੜੀ ਅਜੇ 13-14 ਸਾਲਾਂ ਦੀ ਹੀ ਸੀ। ਉਸ ਨੂੰ ਫਿਰ ਉਹੀ ਲਾਗਲੇ ਪਿੰਡ ਵਾਲੀ ਭੂਆ, ਜਿਹੜੀ ਨਵੇਂ ਜੰਮੇ ਬੱਚੇ ਨੂੰ ਲੈ ਗਈ ਸੀ, ਇਸ ਕੁੜੀ ਨੂੰ ਵੀ ਲੈ ਗਈ। ਮੁੰਡਾ ਪਿੰਡ ਦੇ ਹੀ ਇੱਕ ਪਰਿਵਾਰ ਨਾਲ ਦਿੱਲੀ ਚਲਾ ਗਿਆ ਤੇ ਟੈਕਸੀ ਡਰਾਈਵਰ ਬਣ ਗਿਆ। ਹੌਲੀ-ਹੌਲੀ ਉਸਨੇ ਆਪਣੀ ਪਹਿਲੀ ਟੈਕਸੀ ਖਰੀਦ ਲਈ ਤੇ ਫਿਰ ਦੂਜੀ। ਜ਼ਮੀਨ ਸਾਰੀ ਮਾਮਲੇ ਤੇ ਦੇ ਦਿੱਤੀ। 8-9 ਸਾਲਾਂ ਬਾਅਦ ਉਸਨੇ ਆਪਣੀ ਭੈਣ ਦਾ ਵਿਆਹ ਕਰ ਦਿੱਤਾ ਤੇ ਫਿਰ ਪਿੰਡ ਆ ਕੇ ਆਪਣਾ ਵਿਆਹ ਕਰਵਾ ਲਿਆ। ਤਾਈ ਦੇ ਪਰਿਵਾਰ ਨਾਲ ਮੂੰਹ ਮੁਲਾਹਜ਼ਾ ਬਣਾਈ ਰੱਖਿਆ। 4-5 ਸਾਲ ਪਿੰਡ ਰਹਿਣ ਤੋਂ ਬਾਅਦ ਉਸਨੇ ਸਾਰੀ ਜ਼ਮੀਨ ਵੇਚ ਕੇ ਕਿਸੇ ਹੋਰ ਪਿੰਡ ਜਾ ਕੇ ਲਗਭਗ ਓਨੀ ਹੀ ਜ਼ਮੀਨ ਖਰੀਦ ਲਈ ਤੇ ਘਰ ਵੀ ਬਣਾ ਲਿਆ। ਉਧਰ ਦੂਸਰੇ ਪਾਸੇ ਸਵਰਨ ਦੇ ਪਰਿਵਾਰ ਦਾ ਗੁਜ਼ਾਰਾ ਬੜੀ ਮੁਸ਼ਕਿਲ ਨਾਲ ਚੱਲਦਾ ਸੀ। ਸਵਰਨ ਦੇ ਤਿੰਨੇ ਪੁੱਤ ਇੱਕ ਨੰਬਰ ਦੇ ਸ਼ਰਾਬੀ ਨਿਕਲੇ। ਇੱਕ ਦਾ ਤਲਾਕ ਹੋ ਗਿਆ, ਇੱਕ ਛੜਾ ਰਹਿ ਗਿਆ ਤੇ ਸਭ ਤੋਂ ਛੋਟਾ, ਜਿਸ ਤੇ ਗਲਤੀ ਨਾਲ ਹਮਲਾ ਹੋ ਗਿਆ ਸੀ, ਉਹ ਵੀ ਸ਼ਰਾਬੀ ਨਿਕਲਿਆ। ਪਰ ਉਸ ਦਾ ਵਿਆਹ ਹੋਇਆ ਤੇ ਮੁੰਡਾ ਕੁੜੀ ਹੋਏ ਉਸ ਦੇ ਘਰ, ਪਰ ਉਹ ਵੀ ਜਲਦੀ ਮਰ ਗਿਆ। ਵੱਡਾ ਵੀ ਚਲ ਵਸਿਆ। ਛੜੇ ਨੇ ਆਪਣੀ ਤੇ ਵੱਡੇ ਭਰਾ ਵਾਲੀ ਜ਼ਮੀਨ ਸ਼ਰਾਬ ਦੀ ਭੇਟ ਚੜਾ ਦਿੱਤੀ। ਜੀਤੋ, ਜਿਸ ਨੇ ਗਹਿਣਾ ਤੇ ਸੋਨਾ ਚੁਰਾਇਆ ਸੀ, ਵਿਆਹ ਤੋਂ ਬਾਅਦ ਦਿਮਾਗੀ ਸੰਤੁਲਨ ਵਿਗੜਨ ਕਰਕੇ ਸਹੁਰਿਆਂ ਨੇ ਘਰੋਂ ਕੱਢ ਦਿੱਤੀ ਤੇ ਕੁਝ ਸਾਲਾਂ ਬਾਅਦ ਮਰ ਮੁੱਕ ਗਈ। ਭਰਜਾਈ ਨੂੰ ਵੀ ਸਾਰੀ ਉਮਰ ਚੱਜ ਦਾ ਕੱਪੜਾ ਨਸੀਬ ਨਹੀਂ ਹੋਇਆ। ਛੋਟੇ ਮੁੰਡੇ ਦੀ ਮੌਤ ਤੋਂ ਬਾਅਦ ਉਸ ਦੀ ਪਤਨੀ ਨੇ ਆਪਣੇ ਹਿੱਸੇ ਦੀ ਸਾਰੀ ਜ਼ਮੀਨ ਵੇਚ ਦਿੱਤੀ ਤੇ ਪਿੰਡ ਛੱਡ ਕੇ ਕਿਤੇ ਹੋਰ ਜਾ ਕੇ ਨਵਾਂ ਵਿਆਹ ਕਰਵਾ ਲਿਆ ਤੇ ਸਵਰਨ ਦੀ ਪਤਨੀ ਇਕੱਲੀ ਆਪਣੇ ਘਰ ਗਰੀਬੀ ਨਾਲ ਲੜਦੀ ਲੜਦੀ ਚੱਲ ਵਸੀ। ਦਿਆਲੇ ਦੇ ਵਧੀਆ ਚਾਲ ਚੱਲਣ ਕਰਕੇ ਉਸ ਦੀ ਸਜ਼ਾ ਘਟ ਕੇ 10 ਸਾਲ ਕਰ ਦਿੱਤੀ ਗਈ ਤੇ ਉਹ ਆਪਣੀ ਸਜ਼ਾ ਭੁਗਤਣ ਤੋਂ ਬਾਅਦ ਆਪਣੇ ਨੂੰਹ ਪੁੱਤ ਕੋਲ ਵਾਪਸ ਆ ਗਿਆ। ਆਪਣੇ ਪੁੱਤ ਦੀ ਲਾਇਕੀ ਦੇਖ ਕੇ ਬਹੁਤ ਖੁਸ਼ ਹੋਇਆ। 4-5 ਸਾਲ ਬੜੇ ਠਾਠ ਨਾਲ ਕੱਟ ਕੇ ਦਿਆਲਾ ਵੀ ਚੱਲ ਵਸਿਆ। ਉਸ ਦਾ ਛੋਟਾ ਮੁੰਡਾ ਆਪਣੀ ਭੂਆ ਕੋਲ ਹੀ ਰਿਹਾ ਤੇ ਬਾਅਦ ਵਿੱਚ ਇੰਗਲੈਂਡ ਚਲਾ ਗਿਆ ਤੇ ਆਪਣੀ ਜ਼ਿੰਦਗੀ ਬੜੇ ਸੋਹਣੇ ਤਰੀਕੇ ਨਾਲ ਜੀ ਰਿਹਾ ਹੈ। ਇਸ ਤਰ੍ਹਾਂ ਦਿਆਲੇ ਦਾ ਵੰਸ਼ ਅੱਜ ਵੀ ਬੜੀ ਖੁਸ਼ਹਾਲ ਜ਼ਿੰਦਗੀ ਬਤੀਤ ਕਰ ਰਿਹਾ ਹੈ, ਪਰ ਦੂਜੇ ਪਾਸੇ ਸਵਰਨ ਤੇ ਭਰਜਾਈ ਦੇ ਵੰਸ਼ ਦਾ ਪਿੰਡ ਤੇ ਜਹਾਨ ਤੇ ਨਾਮੋ ਨਿਸ਼ਾਨ ਮਿਟ ਗਿਆ। ਸਿਆਣਿਆਂ ਨੇ ਸੱਚ ਹੀ ਕਿਹਾ ਕਿ ਸਵਰਗ ਨਰਕ ਸਭ ਇੱਥੇ ਹੀ ਆ, ਇਸੇ ਜਹਾਨ ਵਿੱਚ ਹੀ ਹਨ, ਇਸੇ ਧਰਤੀ ਤੇ ਭੋਗ ਕੇ ਜਾਂਦਾ ਹੈ ਹਰ ਬੰਦਾ। ਅਗਲਾ ਜਹਾਨ ਕਿਸ ਨੇ ਦੇਖਿਆ ਹੈ? ਧੰਨਵਾਦ ਜੀ ਸਾਰਿਆਂ ਦਾ ਅੱਜ ਦੀ ਇਹ ਕਹਾਣੀ ਸੁਣਨ ਦੇ ਲਈ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਤੇ ਮਿਲਦੇ ਹਾਂ ਜੀ ਕੱਲ੍ਹ ਇੱਕ ਨਵੀਂ ਕਹਾਣੀ ਦੇ।